ਗੋਬਿੰਦ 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 ਸੰਗ, ਨਾਮ ਦੇਉ ਮਨ ਲੀਨਾ। ਗੋਬਿੰਦ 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 ਸੰਗ, ਨਾਮ ਦੇਉ ਮਨ ਲੀਨਾ। ਆੜ ਦਾਮ ਕੋ ਛੀਪਰੋ, ਹੋਇਓ ਲਾਖੀਨਾ। ਬੁਲਨਾ ਤਨ ਨਾ ਤਿਆਗ ਕੈ, ਪ੍ਰੀਤ ਚਰਨ ਕਬੀਰਾ। ਨੀਚ ਕੁੱਲਾ ਜੋਲਾਹਰਾ, ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰਨੀ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੋਹਣਿਆ। ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਾਣਿਆ। ਇਹ ਬਿਧ ਸੁਣ ਕੈ ਜਾਟਰੋ, ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ, ਧੰਨਾ ਵਡਭਾਗਾ। ਮਿਲੇ ਪਰਤਖ ਗੁਸਾਈਆਂ, ਧੰਨਾ ਵਡਭਾਗਾ। waheguru ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਮਾਰੂ ਮਹਲਾ ਪਹਿਲਾ, ਘਰ ਪੰਜਵਾਂ। ਅਹਨਿਸ ਜਾਗੈ ਨੀਂਦ ਨ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਪ੍ਰੇਮ ਕੇ ਕਾਨ ਲੱਗੇ ਤਨ ਭੀਤਰ, ਵੈਦ ਕੇ ਜਾਣੈ ਕਾਰੀ ਜੀਉ। ਜਿਸਨੋ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਕਿਉਂਕਿ ਇਹ ਬਾਣੀ ਹੁਣ ਘਰ ਪੰਜਵੇਂ ਦੇ ਵਿੱਚ ਸ਼ੁਰੂ ਹੋਈ ਹੈ, ਇਸ ਕਰਕੇ ਸਤਿਗੁਰੂ ਜੀ ਪਹਿਲਾਂ ਮੰਗਲਾਚਰਨ ਦਾ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿ ਉਹ waheguru ਜੋ ਹੈ, ਉਹ ਇੱਕ ਹੈ ਅਤੇ ਉਹ ਨਿਰੰਤਰ ਹੀ ਚੱਲ ਰਿਹਾ ਹੈ ਅਤੇ ਸਤਿਗੁਰੂ ਦੀ ਕਿਰਪਾ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਆਓ ਇਸ ਸ਼ਬਦ ਦੀ ਰਹਾਉ ਦੀਆਂ ਤੁਕਾਂ ਦੀ ਪਹਿਲਾਂ ਵਿਚਾਰ ਕਰੀਏ। ਜਿਸ ਨੂੰ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਜਿਸ ਵਿਰਲੇ ਨੂੰ ਗੁਰਮੁਖ ਉਹ waheguru ਗੁਰੂ ਦੇ ਰਾਹੀਂ ਸਾਚੀ ਸਿਫਤ ਦੇ ਵਿੱਚ ਲਾ ਦਿੰਦਾ ਹੈ, ਉਹ waheguru ਸਾਚਾ ਜੋ ਹੈ, ਜੋ ਸਦਾ ਹੀ ਰਹਿਣ ਵਾਲਾ ਹੈ, ਅਵਿਨਾਸ਼ੀ ਹੈ, ਬਾਕੀ ਸਭ ਕੁਝ ਨਾਸ਼ਵਾਨ ਹੈ, ਇੱਕ ਉਹੀ waheguru ਸਾਚਾ ਹੈ। ਜਿਸ ਕਿਸੇ ਵਿਰਲੇ ਨੂੰ ਗੁਰੂ ਦੇ ਰਾਹੀਂ ਕਿਰਪਾ ਕਰਕੇ ਉਹ ਸਾਚਾ ਜੋ waheguru ਹੈ, ਉਹ ਆਪਣੇ ਸਿਫਤਾਂ ਦੀ ਬਖਸ਼ਿਸ਼ ਕਰ ਦਿੰਦਾ ਹੈ, ਆਪਣੇ ਗੁਣਾਂ ਦੇ ਵਿੱਚ ਜੋੜ ਲੈਂਦਾ ਹੈ।
ਗੁਰਮੁਖ ਵਿਰਲੇ ਕਿਸੇ ਬੁਝਾਏ। ਅਤੇ ਕਿਸੇ ਵਿਰਲੇ ਨੂੰ ਹੀ ਉਹ ਸਾਚਾ ਇਸ ਸਿਫਤਾਂ ਦੀ, ਉਸ waheguru ਦੀ ਸਿਫਤ ਸਲਾਹ ਦੀ ਜੋ ਬਖਸ਼ਿਸ਼ ਹੈ, ਉਸ ਦੀ ਕਦਰ ਸਮਝਾਉਂਦਾ ਹੈ। ਉਹ ਬਖਸ਼ਦਾ waheguru ਆਪ ਹੀ ਹੈ, ਕਿਸੇ ਵਿਰਲੇ ਨੂੰ ਗੁਰੂ ਦੇ ਰਾਹੀਂ ਸਿਫਤ ਸਲਾਹਾਂ ਦੀ ਬਖਸ਼ਿਸ਼ ਕਰਦਾ ਹੈ ਅਤੇ ਕਿਸੇ ਵਿਰਲੇ ਨੂੰ ਹੀ ਇਸ ਸਿਫਤ ਸਲਾਹਾਂ ਦੀ ਕਦਰ ਸਮਝਾਉਂਦਾ ਹੈ। ਅੰਮ੍ਰਿਤ ਕੀ ਸਾਰ ਸੋਈ ਜਾਣੈ। ਅੰਮ੍ਰਿਤ ਇਹ ਉਹ waheguru ਦੇ ਜੋ ਸਿਫਤ ਸਲਾਹਾਂ ਹਨ, ਇਹ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ, ਉਸ waheguru ਦੀਆਂ ਸਿਫਤ ਸਲਾਹਾਂ, ਇਸ ਦੀ ਸਾਰ ਕੋਈ ਹੀ ਜਾਣਦਾ ਹੈ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਉਹੀ ਜਾਣਦਾ ਹੈ ਇਸ ਅੰਮ੍ਰਿਤ ਦੀ ਸਾਰ, ਇਸ ਸਿਫਤ ਸਲਾਹ ਰੂਪੀ ਜੋ ਅੰਮ੍ਰਿਤ ਹੈ, ਇਸ ਦੀ ਸਾਰ ਉਹੀ ਜਾਣਦਾ ਹੈ ਜੋ ਅੰਮ੍ਰਿਤ ਕਾ ਵਾਪਾਰੀ ਜੀਉ, ਜਿਹੜਾ ਕਿ ਅੰਮ੍ਰਿਤ ਦਾ ਵਪਾਰੀ ਬਣ ਜਾਂਦਾ ਹੈ, ਜਿਹੜਾ ਇਸ waheguru ਦੇ ਆਤਮਿਕ ਜੀਵਨ ਦੇਣ ਵਾਲੇ ਜਲ ਦਾ ਵਪਾਰੀ ਬਣ ਜਾਂਦਾ ਹੈ, ਉਹੀ ਇਸ ਅੰਮ੍ਰਿਤ ਦੀ ਸਾਰ ਜਾਣਦਾ ਹੈ। ਅਹਨਿਸ ਜਾਗੈ ਨੀਂਦ ਨ ਸੋਵੈ। ਫਿਰ ਇਹੋ ਜਿਹਾ ਅੰਮ੍ਰਿਤ ਦਾ ਵਪਾਰੀ ਜੋ ਹੈ, ਜਿਹੜਾ ਕਿ ਨਾਮ ਰੂਪੀ ਅੰਮ੍ਰਿਤ ਦੇ ਨਾਲ ਜੁੜਿਆ ਹੋਇਆ ਹੈ, ਉਹ ਅਹਨਿਸ ਜਾਗੈ, ਅਹ ਦਿਨ ਨਿਸ ਰਾਤ, ਉਹ ਦਿਨ ਰਾਤ ਜਾਗਦਾ ਅਰਥਾਤ ਸੁਚੇਤ ਰਹਿੰਦਾ ਹੈ। ਨੀਂਦ ਨਾ ਸੋਵੈ, ਸੁਚੇਤ ਰਹਿਣਾ ਕਿ ਉਸ waheguru ਦੀਆਂ ਸਿਫਤ ਸਲਾਹਾਂ ਦੇ ਵਿੱਚ ਜੁੜਿਆ ਰਹਿੰਦਾ ਹੈ, ਉਸ waheguru ਦੇ ਗੁਣ ਗਾਉਂਦਾ ਰਹਿੰਦਾ ਹੈ। ਇਸ ਤਰ੍ਹਾਂ ਉਹ ਸਦਾ ਜਾਗਦਾ ਹੈ, ਉਹ ਸੁਚੇਤ ਰਹਿੰਦਾ ਹੈ। ਨੀਂਦ ਨਾ ਸੋਵੈ, ਅਤੇ ਮਾਇਆ ਦੀ ਗਫਲਤ ਦੀ ਨੀਂਦ ਦੇ ਵਿੱਚ ਨਹੀਂ ਸੌਂਦਾ, ਮਾਇਆ ਦੇ ਮੋਹ ਦੇ ਵਿੱਚ ਨੀਂਦ ਦੇ ਵਿੱਚ ਨਹੀਂ ਸੌਂਦਾ, ਸਦਾ ਹੀ ਸੁਚੇਤ ਰਹਿੰਦਾ ਹੈ, ਜਿਹੜਾ ਕਿ ਉਸ waheguru ਦੇ ਅੰਮ੍ਰਿਤ ਦਾ ਵਪਾਰੀ ਬਣ ਜਾਂਦਾ ਹੈ। ਸੋ ਜਾਣੈ ਜਿਸ ਵੇਦਨ ਹੋਵੈ। ਪਰ ਇਸ ਨਾਮ ਰੂਪੀ ਅੰਮ੍ਰਿਤ ਦੀ ਕਦਰ ਉਹੀ ਜਾਣਦਾ ਹੈ। ਸੋ ਜਾਣੈ ਜਿਸ ਵੇਦਨ ਹੋਵੈ, ਵੇਦਨ ਅੰਦਰ ਬਿਰਹੋਂ ਦੀ ਤੜਫਣਾ ਹੋਵੇ, ਉਸ ਪਰਮਾਤਮਾ ਦੇ ਨਾਲੋਂ ਵਿਛੋੜੇ ਦਾ ਸੱਲ ਹੋਵੇ, ਉਸ ਪਰਮਾਤਮਾ ਦੇ ਨਾਲੋਂ ਵਿਛੋੜੇ ਦੀ ਅੰਦਰ ਤੜਫਣਾ ਹੋਵੇ, ਉਹੀ ਨਾਮ ਅੰਮ੍ਰਿਤ ਦੀ ਕਦਰ ਜਾਣਦਾ ਹੈ। ਪ੍ਰੇਮ ਕੇ ਕਾਨ ਲੱਗੇ ਤਨ ਭੀਤਰ, ਵੈਦ ਕੇ ਜਾਣੈ ਕਾਰੀ ਜੀਉ। ਉਹੀ ਨਾਮ ਰੂਪੀ ਜੋ ਅੰਮ੍ਰਿਤ ਹੈ, ਉਸ ਦੀ ਕਦਰ ਉਹੀ ਜਾਣਦਾ ਹੈ ਜਿਸ ਦੇ ਅੰਦਰ ਪ੍ਰੇਮ ਕੇ ਕਾਨ, ਕਾਨ ਤੀਰ, ਜਿਸ ਦੇ ਅੰਦਰ ਉਸ waheguru ਦੇ ਪ੍ਰੇਮ ਦੇ ਤੀਰ ਲੱਗੇ ਹੋਏ ਹੋਣ, ਉਹੀ ਇਸ waheguru ਦੇ ਨਾਮ ਅੰਮ੍ਰਿਤ ਦੀ ਕਦਰ ਜਾਣਦਾ ਹੈ। ਵੈਦ ਕੇ ਜਾਣੈ ਕਾਰੀ ਜੀਉ। ਵੈਦ ਇਸ ਸਰੀਰ ਦੇ ਰੋਗਾਂ ਦਾ ਇਲਾਜ ਕਰਨ ਵਾਲਾ, ਉਹ ਕੀ ਜਾਣਦਾ ਹੈ? ਕਾਰੀ ਦਵਾਈ। ਇਹ ਜੋ ਸਰੀਰ ਦੇ ਰੋਗਾਂ ਦੇ ਇਲਾਜ ਕਰਨ ਵਾਲਾ ਜੋ ਵੈਦ ਹੈ, ਉਹ ਇਸ ਦੀ ਦਵਾਈ ਕਿਸ ਤਰ੍ਹਾਂ ਜਾਣ ਸਕਦਾ ਹੈ? ਉਹ ਇਸ ਦੀ ਦਵਾਈ ਨਹੀਂ ਜਾਣਦਾ, ਕਿਉਂਕਿ ਇਹ ਸਰੀਰ ਦਾ ਰੋਗ ਨਹੀਂ, ਇਹ ਤਾਂ ਅੰਦਰ ਦਾ ਰੋਗ ਹੈ, ਉਸ ਤੇ ਪਰਮਾਤਮਾ ਚੋਂ ਵਿਛੋੜੇ ਦਾ ਰੋਗ ਹੈ। ਇਸੇ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇੱਕ ਸ਼ਲੋਕ ਉਚਾਰਦੇ ਹਨ, ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਏ। ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਅੰਮ੍ਰਿਤਮਈ ਸ਼ਲੋਕ ਹੈ ਕਿ ਵੈਦ ਨੂੰ ਬੁਲਾਇਆ, ਉਹ ਵੈਦ ਜੋ ਸਰੀਰ ਦੇ ਰੋਗਾਂ ਨੂੰ ਜਾਣਦਾ ਹੈ। ਕਿਸ ਲਈ ਬੁਲਾਇਆ? ਵੈਦ ਬੁਲਾਇਆ ਵੈਦਗੀ, ਵੈਦਗੀ ਦਵਾਈ ਦਾਰੂ ਕਰਨ ਲਈ। ਪਕੜ ਟੰਡੋਲੇ ਬਾਂਹ, ਅਤੇ ਉਹ ਬਾਂਹ ਨੂੰ ਫੜ ਕੇ ਉਸ ਦੀ ਢੰਡੋਲਦਾ ਹੈ, ਉਸ ਦੀ ਨਬਜ਼ ਦੇਖਦਾ ਹੈ। ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਏ। ਇਹ ਭੋਲਾ ਵੈਦ ਜੋ ਸੰਸਾਰ ਦੇ ਰੋਗਾਂ ਦਾ, ਸਰੀਰਕ ਰੋਗਾਂ ਦਾ ਇਲਾਜ ਕਰ ਸਕਦਾ ਹੈ, ਉਹ ਨਹੀਂ ਜਾਣਦਾ ਕਿ ਇਹ ਰੋਗ ਦਾ ਅੰਦਰ ਉਸ waheguru ਦੇ ਵਿਛੋੜੇ ਦਾ ਰੋਗ ਹੈ, ਉਸ waheguru ਦੇ ਵਿਛੋੜੇ ਦੀ ਪੀੜਾ ਹੈ।
ਜਿਸਨੂੰ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿਰ ਸੇਤੀ ਧਨ ਪ੍ਰੇਮ ਰਚਾਏ, ਗੁਰ ਕੈ ਸ਼ਬਦ ਤਥਾ ਚਿਤ ਲਾਏ। ਪਿਰ ਸੇਤੀ ਧਨ, ਧਨ ਇਹ ਇਸਤਰੀ, ਦੁਨਿਆਵੀ ਇਸਤਰੀ ਜੋ ਹੈ, ਉਹ ਸਭ ਕੁਝ ਆਪਣਾ ਆਪ ਵਾਰ ਕੇ ਆਪਣੇ ਪਤੀ ਦੇ ਨਾਲ ਪ੍ਰੇਮ ਕਰਦੀ ਹੈ। ਪਿਰ ਸੇਤੀ, ਪਿਰ ਪਤੀ, ਸੇਤੀ ਨਾਲ, ਆਪਣੇ ਪਤੀ ਦੇ ਨਾਲ ਧਨ ਇਹ ਇਸਤਰੀ ਪ੍ਰੇਮ ਰਚਾਏ, ਆਪਣਾ ਆਪ ਵਾਰ ਕੇ ਆਪਣੇ ਪਤੀ ਦੇ ਉੱਤੇ ਆਪਣਾ ਸਭ ਕੁਝ ਸੌਂਪ ਕੇ ਉਸ ਦੇ ਨਾਲ ਪਿਆਰ ਕਰਦੀ ਹੈ। ਗੁਰ ਕੈ ਸ਼ਬਦ ਤਥਾ ਚਿਤ ਲਾਏ। ਪਰ ਜਿਹੜੀ ਕੋਈ ਜੀਵ ਇਸਤਰੀ ਹੈ, ਉਹ ਇਸੇ ਤਰ੍ਹਾਂ ਹੀ ਗੁਰੂ ਦੇ ਸ਼ਬਦ ਦੇ ਵਿੱਚ ਆਪਣਾ ਚਿੱਤ ਜੋੜੇ, ਗੁਰੂ ਦੇ ਸ਼ਬਦ ਦੇ ਨਾਲ ਆਪਣਾ ਮਨ ਜੋੜੇ, ਗੁਰੂ ਦੇ ਸ਼ਬਦ ਦੇ ਰਾਹੀਂ ਉਸ waheguru ਦੇ ਗੁਣ ਗਾਵੇ। ਸਹਿਜ ਸੇਤੀ ਧਨ ਖਰੀ ਸੁਹੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਫਿਰ ਇਹੋ ਜਿਹੀ ਜੀਵ ਇਸਤਰੀ ਜਿਹੜੀ ਕਿ ਗੁਰੂ ਦੇ ਸ਼ਬਦ ਦੇ ਵਿੱਚ ਆਪਣਾ ਮਨ ਜੋੜਦੀ ਹੈ, ਆਪਣੀ ਸੁਰਤ ਗੁਰੂ ਦੇ ਸ਼ਬਦ ਦੇ ਵਿੱਚ ਟਿਕਾਉਂਦੀ ਹੈ, ਉਹ ਜੀਵ ਇਸਤਰੀ ਸਹਿਜ ਸੇਤੀ, ਸਹਿਜ ਆਤਮਿਕ ਅਡੋਲਤਾ, ਉਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਖਰੀ ਸੁਹੇਲੀ, ਉਹ ਬਹੁਤ ਸੁੱਖਾਂ ਵਾਲੀ ਹੋ ਜਾਂਦੀ ਹੈ। ਕਿਹੜੀ ਜੀਵ ਇਸਤਰੀ? ਜਿਸ ਨੇ ਕਿ ਗੁਰੂ ਦੇ ਸ਼ਬਦ ਦੇ ਵਿੱਚ ਆਪਣਾ ਮਨ ਜੋੜਿਆ ਹੈ, ਗੁਰੂ ਦੇ ਸ਼ਬਦ ਦੇ ਵਿੱਚ ਆਪਣਾ ਚਿੱਤ ਜੋੜਿਆ ਹੈ, ਉਹ ਜੀਵ ਇਸਤਰੀ ਫਿਰ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਬਹੁਤ ਹੀ ਸੁਖਦਾਈ ਹੋ ਜਾਂਦੀ ਹੈ। ਖਰੀ, ਖਰੀ ਬਹੁਤ ਜ਼ਿਆਦਾ, ਸੁਹੇਲੀ ਸੁਖੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਤੇ ਆਪਣੇ ਅੰਦਰੋਂ ਮਾਇਆ ਦੀ ਜੋ ਤ੍ਰਿਸ਼ਨਾ ਹੈ, ਮਾਇਆ ਦੀ ਜੋ ਭੁੱਖ ਹੈ, ਤਿਖਾ ਪਿਆਸ, ਜੋ ਮਾਇਆ ਦੀ ਪਿਆਸ ਹੈ, ਉਸ ਨੂੰ ਬੁਝਾ ਲੈਂਦੀ ਹੈ, ਉਸ ਨੂੰ ਖਤਮ ਕਰ ਲੈਂਦੀ ਹੈ। ਉਹ ਜੀਵ ਇਸਤਰੀ ਜਿਹੜੀ ਕਿ ਗੁਰੂ ਦੇ ਸ਼ਬਦ ਦੇ ਵਿੱਚ ਚਿੱਤ ਲਾਉਂਦੀ ਹੈ। ਤਾਂ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ।
ਗੁਰੂ ਦੇ ਸ਼ਬਦ ਦੇ ਨਾਲ ਹੀ ਜੁੜ ਕੇ ਸਭ ਕੁਝ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ, ਆਤਮਿਕ ਅਡੋਲਤਾ ਦੀ ਪ੍ਰਾਪਤੀ ਹੋਣੀ ਹੈ, ਅੰਦਰੋਂ ਮਾਇਆ ਦੀ ਤ੍ਰਿਸ਼ਨਾ ਖਤਮ ਹੋਣੀ ਹੈ, ਅੰਦਰੋਂ ਮਾਇਆ ਦੀ ਪਿਆਸ ਖਤਮ ਹੋਣੀ ਹੈ। ਇਸੇ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸ਼ਬਦ ਨੂੰ ਸਿੱਖੋ, ਸ਼ਬਦ ਦੇ ਨਾਲ ਆਪਣਾ ਮਨ ਜੋੜੋ, ਸ਼ਬਦ ਨੂੰ ਯਾਦ ਕਰੋ, ਸ਼ਬਦਾਂ ਨੂੰ ਕੰਠ ਕਰੋ, ਸ਼ਬਦਾਂ ਦੇ ਰਾਹੀਂ ਉਸ waheguru ਦੇ ਗੁਣ ਗਾਵੋ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਇਹ ਸ਼ਬਦ ਹੀ ਜਨਮ ਤੋਂ ਮਰਨ ਤੱਕ ਲੈ ਕੇ, ਅਰਥਾਤ ਸਾਰੀ ਜ਼ਿੰਦਗੀ ਦਾ ਆਸਰਾ ਹੈ। ਇਸ ਦੇ ਨਾਲ, ਸ਼ਬਦ ਦੇ ਨਾਲ ਜੁੜ ਕੇ ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸ਼ਬਦ ਦੇ ਨਾਲ ਜੁੜ ਕੇ ਉਸ waheguru ਦਾ simran ਕਰਨਾ, ਉਸ waheguru ਦੇ ਗੁਣ ਗਾਣੇ, ਉਸ ਦੇ ਨਾਲ ਫਿਰ ਆਪਣਾ ਮੁਖ ਜੋ ਉਜਲਾ ਹੋ ਜਾਵੇਗਾ ਅਤੇ ਸਦਾ ਲਈ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਵੇਗੀ। ਤੋ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਅੱਗੇ ਹੀ ਬੇਨਤੀ ਕਰੀਏ, ਜੋ ਇਹ ਅੰਮ੍ਰਿਤਮਈ ਬਾਣੀ, ਜੋ ਸ਼ਬਦਾਂ ਦਾ ਭੰਡਾਰ ਹੈ, ਇਹ ਸਾਡੇ ਮਨ ਵਿੱਚ ਵਸ ਜਾਣ, ਤਾਂ ਜੋ ਸਾਡਾ ਜਨਮ ਜੋ ਹੈ ਉਹ ਸਫਲਾ ਹੋ ਜਾਵੇ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।